ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਮੁਹੱਬਤ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ ਮਿੱਤਰੋ। ਇੱਕ ਤੀਜੇ ਸੂਏ ਸੂਣ ਵਾਲੀ ਵੱਡੇ ਬੈੱਡ ਵਾਲੀ ਮੱਝ ਤੇ ਇੱਕ ਮਿੱਤਰੋ ਬਾਈ ਕੋਲੇ ਨੀਲੀ ਰਾਵੀ ਦਾ ਸਾਹਣ ਵਿਕਾਊ ਹੈ। ਕੀ ਕੀ ਰੇਟ ਨੇ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਸਾਹਣ ਦੀ ਮਾਂ ਦਾ ਕੀ ਰਿਕਾਰਡ ਸੀ, ਕਿਹੜੇ ਟੀਕੇ ਦਾ, ਇਹਦੇ ਕਿਹੜਾ ਟੀਕਾ ਲੱਗਿਆ ਜਾਂ ਸਾਹਣ ਤੋਂ ਬਣੀ ਆ, ਇਹਦੀ ਗੱਲਬਾਤ ਆਪਾਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਸਿੰਗਾਂ ਦੀ ਜੇ ਗੱਲ ਕਰੀਏ ਮਿੱਤਰੋ, ਦਾਤੀ ਸਿੰਗੇ ਨੇ, ਵਜਨ ਫੁੱਲ ਹੈ, ਕੱਦ ਕਾਠ ਸੋਹਣਾ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਕਿੰਨਾ ਕੁ ਫਿਰ ਆਪਾਂ ਕਹਿੰਦੇ ਵੀ ਦੁੱਧ ਕੱਢਿਆ, ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਥੋੜਾ ਜਿਹਾ ਮਿੱਤਰੋ ਕੈਮਰੇ ਤੋਂ ਡਰਦੀ ਆ, ਚੰਗਾ ਮੋਟਾ ਸੋਹਣਾ ਥਣ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਸਿਹਤਾਂ?
ਠੀਕ ਹੈ ਜੀ, ਵਧੀਆ।
ਆਪਣਾ ਜਿਹੜਾ ਇਹ ਘਰ ਹੈ, ਕਿੱਥੇ ਜੇ ਘਰ ਆ ਪਿੰਡ ਦੇ ਇਹ?
ਇਹ ਆਪਣੇ ਪਿੰਡ ਲਹਿਰਾ ਮੁਹੱਬਤ ਜੀ ਤੇ ਆਪਣੇ ਗੁਰੂ ਰਵਿਦਾਸ ਗੁਰਦੁਆਰੇ ਕੋਲੇ ਰਹਿ ਗਿਆ ਜੀ।
ਹਾਂਜੀ, ਠੀਕ ਹੈ। ਇੱਧਰ ਜੇ ਆਪਾਂ ਅੱਗੇ ਫਾਟਕਾਂ ਤੋਂ ਜਿਹੜਾ ਲੱਖੀ ਆਪਣਾ ਗੁਜ਼ਰਿਆ ਹਨਾ, ਲੱਖੀ ਕਮੈਂਟਰ ਗੁਜ਼ਰਿਆ, ਉਹਦੇ ਘਰ ਦੇ ਮੂਹਰ ਦੀ ਲੰਘ ਕੇ
ਹਾਂ, ਲੱਖੀ ਕਮੈਂਟਰ। ਹਾਂਜੀ ਹਾਂਜੀ, ਉਹਦੇ ਘਰ ਦੇ ਮੂਹਰੇ ਦੀ ਆਪਣਾ ਸਾਹਮਣਾ ਘਰ ਹੀ ਆ ਜਾਂਦਾ ਜੀ।
ਸਾਹਮਣੇ ਆ ਗਾਹਾਂ ਮੋੜ ਤੇ
ਹਾਂਜੀ, ਦਰਸ਼ਨ ਸਿੰਘ ਬਾਬੇ ਬਖਤੌਰ ਕੇ ਵੱਜਦੇ ਜੀ।
ਦਰਸ਼ਨ ਸਿੰਘ ਬਾਬੇ ਬਖਤੌਰ ਕੇ।
ਹਾਂਜੀ
ਠੀਕ ਹੈ। ਇਹ ਜਿਹੜੀ ਹੁਣ ਆਪਾਂ ਮੱਝ ਦਿਖਾਈ ਹੈ ਵੱਡੇ ਕੱਦ ਕਾਠ ਵਾਲੀ ਹਨਾ, ਇਹਦਾ ਸੂਆ ਤੀਜਾ ਸੂਆ ਸੂੰਦੀ ਹੈ, ਘਰ ਦੀ ਹੈ ਜੀ।
ਹਾਂਜੀ, ਤੀਜਾ ਸੂਆ ਸੂ ਜੀ ਸਾਡੇ ਕੋਲ। ਹਾਂਜੀ, ਘਰ ਦੀ ਹੈ ਜੀ।
ਕਿੰਨਾ ਕੁ ਸਹੀ ਦੁੱਧ ਕੱਢਿਆ ਬਾਈ ਜੀ ਨੇ?
ਇਹ 13.5 ਲੀਟਰ ਦੁੱਧ ਸਾਡੇ ਕੋਲ ਚੋਇਆ ਜੀ ਸੀ।
13.5।
ਹਾਂਜੀ,
ਠੀਕ ਹੈ। ਕੱਢੂ ਇਸ ਵਾਰ ਵੀ ਇੰਨਾ?
ਹਾਂ ਹਾਂ, ਕੱਢੂ ਜੀ, ਮੌਜ ਨਾਲ ਵੱਧ ਕੱਢੂ ਜੀ।
ਓਕੇ। ਤੇ ਸਿੰਗਾਂ ਦੀ ਸ਼ੇਪ ਮਿੱਤਰੋ ਤੁਸੀਂ ਦੇਖਦੇ ਦਾਤੀ ਸਿੰਗੇ ਆ, ਕਰ ਵਜਨ ਕੱਦ ਕਾਠ ਫੁੱਲ ਹੈ। ਇੱਕ ਵਾਰੀ ਤੋਰ ਕੇ ਦਿਖਾ ਦਿਓ। 13 13.5 13 ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਸੋ ਚੰਗੀ ਸਮੀ ਵੀ ਹੈ, ਚੰਗੀ ਪਲੀ ਵੀ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਪਰ ਥੋੜਾ ਜਿਹਾ ਮਿੱਤਰੋ ਕੈਮਰੇ ਤੋਂ ਡਰਦੀ ਹੈ ਤੇ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਵਾਂਗੇ। ਤੋਰ ਦੇ ਜੀ ਮਾੜਾ ਜਿਹਾ, ਕਿਉਂਕਿ ਕਈ ਪਸ਼ੂ ਮਿੱਤਰੋ ਕੈਮਰੇ ਤੋਂ ਡਰਦੇ ਨੇ। ਤੇ ਹਵਾਨਾ ਬਹੁਤ ਸੋਹਣਾ ਮਿੱਤਰੋ ਬਣਾਇਆ ਵਾ। ਦੁੱਧ ਵਾਲੀ ਮੱਝ ਆ, ਜਿਹੜੇ ਵੀ ਭਰਾ ਨੂੰ ਲੋੜ ਹੈ ਤਾਂ ਬਾਈ ਦੇ ਨਾਲ ਕਰੋ ਸੰਪਰਕ। ਤੇ ਥੋੜਾ ਜਿਹਾ ਫਿਰ ਆਪਾਂ ਕਹਿੰਦੇ ਵੀ ਕੈਮਰੇ ਤੋਂ ਕਈ ਪਸ਼ੂ ਮਿੱਤਰੋ ਡਰਦੇ ਹੁੰਦੇ ਨੇ। ਬੰਦ ਬੰਦ ਸੂਣ ਦੇ ਮੈਨੂੰ ਅੰਦਾਜ਼ਾ ਵੀ 2-3 ਦਿਨ ਬਾਕੀ ਆ, ਪਰ ਪਹਿਲਾਂ ਮਗਰੋਂ ਪਸ਼ੂ ਮਿੱਤਰੋ ਕਦੋਂ ਵੀ ਸੂ ਸਕਦਾ। ਜਿਹੜੇ ਹਿਸਾਬ ਨਾਲ ਮੋਕ ਮਾਰ ਰਹੀ ਹੈ ਤੇ ਮੈਨੂੰ ਲੱਗਦਾ ਵੀ ਸ਼ਾਮ ਤਾਈਂ ਕੱਲ੍ਹ ਤਾਈਂ ਸੂਣੀ ਚਾਹੀਦੀ ਹੈ। ਥੋੜਾ ਜਿਹਾ ਮਿੱਤਰੋ ਡਰਦੀ ਆ, ਤੁਹਾਨੂੰ ਆਪਾਂ ਦੂਰੋਂ ਹੀ ਇਹਦਾ ਜਿਹੜਾ ਲੇਵਾ ਦਿਖਾਉਣੇ ਆ। ਮਾੜਾ ਢੂਈ ਤੇ ਫੇਰੋ ਜੀ ਹੱਥ।
ਜੀ।
ਥਣ ਲੇਵੇ ਮਿੱਤਰੋ ਪੂਰੀ ਸਾਫ, ਫਿਕਸ ਹਵਾਨੇ ਦੀ। ਤੇ ਰੇਟ ਕੀ ਕਰਤਾ ਜੀ ਇਹਦਾ?
ਇਹ 1.35 ਮੰਗਦੇ ਆ ਜੀ।
ਮਾਣ ਤਾਣ ਹੋ ਜੂ?
ਮਾਨਤਾ।
1.35 ਦੇ ਵਿੱਚੋਂ ਮਾਣ ਤਾਣ ਹੋ ਜੂ। ਟੀਕਾ ਭਰਿਆ ਕਿ ਕਿਵੇਂ ਆ?
ਨਹੀਂ, ਆਪਣੇ ਝੋਟੇ ਤੋਂ ਜੀ।
ਘਰ ਵਾਲੇ ਸਾਹਣ ਤੋਂ ਹੀ ਆ, ਨੀਲੀ ਰਾਵੀ ਤੋਂ ਹਨਾ?
ਹਾਂਜੀ, ਘਰ। ਹਾਂਜੀ ਹਾਂਜੀ, ਦਿਖਾ ਦਿੰਦੇ।
ਦਿਖਾ ਕੇ ਸਾਹਣ ਫਿਰ। ਤੇ ਇੱਕ ਬਾਈ ਨੀਲੀ ਰਾਵੀ ਮਿੱਤਰੋ ਵੱਡੇ ਵਜਨ ਵਾਲਾ ਚੰਗਾ ਸੰਭਿਆ ਵਾ ਸਾਹਣ ਵਿਕਾਊ ਹੈ। ਤੇ ਪਸ਼ੂਆਂ ਤੇ ਛੱਡਦੇ ਹੋ?
ਹਾਂਜੀ, ਛੱਡਦੇ ਆ ਜੀ।
ਹੁਣ ਤੇ ਕਿੰਨੇ ਕੁ ਮੰਨ ਲਾ ਵੀ ਪਸ਼ੂਆਂ ਛੱਡਤਾ?
ਘੱਟੋ ਘੱਟ ਜੀ ਇਹ 70 75 ਮੈਸਾਂ ਦੇ ਛੱਡਤਾ ਜੀ।
ਤੇ ਕਿੰਨੀਆਂ ਕੁ ਕੱਟੀਆਂ ਆਈਆਂ ਉਹਦੇ ਵਿੱਚ?
ਇਹਦੇ ਵਿੱਚੋਂ ਅੱਧ ਕਾਂਗੂ ਆ ਗਏ ਜੀ।
ਠੀਕ ਹੈ। ਤੇ ਮਾਰਕਾ ਕਿੰਨਾ ਕੁ ਆਇਆ?
ਮਾਰਕਾ ਜਮਾ ਪੂਰਾ ਜਾਇਜ਼ ਆਇਆ ਜੀ, ਜਮਾ ਨੀਲੀ ਰਾਵੀ ਦਾ।
ਠੀਕ ਹੈ, ਫੁੱਲ ਬਟਾ ਫੁੱਲ।
ਹਾਂਜੀ,
ਵੈਸੇ ਇੱਕ ਬਾਈ ਕੋਲੇ ਦੋ ਕੱਟੀਆਂ ਦੀ ਵੀਡੀਓ ਵੀ ਹੈ, ਜਿਹੜੀਆਂ ਦੋ ਕੱਟੀਆਂ ਉਹਦੀ ਵੀ ਆਪਾਂ ਕਮੈਂਟਾਂ ਦੇ ਵਿੱਚ ਦਿਖਾਵਾਂਗੇ ਵੀ ਕਿੰਨਾ ਮਾਰਕਾ ਆਇਆ ਵਾ। ਸੋ ਵਜਨ ਟੈਸਟੀਕਲ ਕਰਨ ਮਿੱਤਰੋ ਓਕੇ ਆ। ਕੱਦ ਮਿੱਤਰੋ ਨਾਰਮਲ ਆ, ਬਾਹਲਾ ਵੱਡਾ ਨਹੀਂ ਕਹਿ ਸਕਦੇ ਤੇ ਵੈਸੇ ਸੋਹਣਾ ਮੋੜ ਲਿਓ ਜੀ। ਤੇ ਪਲਿਆ ਪੁਲਿਆ ਮਿੱਤਰੋ ਬਹੁਤ ਹੈ। ਸਿੰਗ ਥੋੜੇ ਜਿਹੇ ਖੁੱਲੇ ਨੇ। ਤੇ ਮਾਂ ਦਾ ਕੀ ਰਿਕਾਰਡ ਸੀ ਇਹਦਾ?
ਇਹ ਮਾਂ ਦਾ 18 ਲੀਟਰ।
18। ਤੇ ਕਿਹੜੇ ਸਿੰਘ ਦਾ ਆਪ ਹੈ?
ਇਹ ਕੋਹੇ।
ਕੋਹੇ ਨੂਰ ਦਾ ਆਪ ਹੈ।
ਹਾਂਜੀ, ਮੋਗੇ ਵਾਲੇ ਦਾ ਬੂਟੇ ਬੋਗੇ।
ਠੀਕ ਹੈ। ਸਿੰਗ ਜ਼ਰੂਰ ਥੋੜੇ ਜਿਹੇ ਖੁੱਲੇ ਆ ਹਨਾ।
ਹਾਂਜੀ, ਥੋੜਾ ਜਿਹਾ।
ਹਾਂ, ਤੇ ਬੰਦ ਹੋ ਜੀ। ਤੇ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਮਾਰਕਾ ਚੰਗਾ, ਵਜਨ ਚੰਗਾ ਸੰਭਿਆ ਵਾ। ਮੂੰਹੋਂ ਛੇ ਦੰਦ ਹੋ ਗਿਆ।
ਹਾਂ, ਛੇ ਦੰਦ ਜੀ।
ਓਕੇ। ਤੇ ਰੇਟ ਕੀ ਕਰਤਾ ਜੀ ਇਹਦਾ ਫਿਰ?
20 ਜੀ ਵਿੱਚੋਂ ਮਾਨਤਨ ਕਰਦੇ।
ਮਾਣ ਤਾਂ ਫੋਨ ਨੰਬਰ ਦੱਸ ਦਿਓ ਜੀ।
9449
94649 29353।
29353 ਜੀ। ਹਾਂਜੀ।
ਧੰਨਵਾਦ।